ਆ ਹਜੇ ਵੀ ਅੜੇ ਹੋਏ ਨੇ ਕਿ ਉਹ ਜਿਹੜੇ ਆ ਅੰਦਰਲੇ ਵਿੱਚ ਨਹੀਂ ਵੜ ਰਹੇਗੇ। ਉਹਨਾਂ ਦੀਆਂ ਤਸਵੀਰਾਂ ਤੇ ਉਹਨਾਂ ਦੀ ਜਿਹੜੀ ਬੜਕ ਤੁਸੀਂ ਉਹ ਚੀਜ਼ ਨੋਟ ਕਰ ਸਕਦੇ ਹੋ ਕਿ ਇੱਕ ਜਿਹੜੀ ਉਹਨਾਂ ਦੇ ਵੱਲੋਂ ਜਿਹੜੀ ਚੀਜ਼ ਦਿਖਾਈ ਜਾ ਰਹੀ ਆ ਜਾਂ ਇੱਕ ਉਹਨਾਂ ਦੇ ਵੱਲੋਂ ਪੂਰੇ ਅੜੇ ਗਏ ਨੇ ਆਪਦੀ ਗ੍ਰਿਫਤਾਰੀ ਤੋਂ ਹਜੇ ਤੱਕ ਰੋਕ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਦੋ, ਇੱਕ ਬਹੁਤ ਹੌਲੀ ਉਮਰ ਦਾ ਨੌਜਵਾਨ ਤੇ ਇੱਕ ਥੱਲੇ ਪਾਸੇ ਆ। ਪੂਰਾ ਜਿਹੜਾ ਉਹਨਾਂ ਦੇ ਵੱਲੋਂ ਜ਼ੋਰ ਲੱਗਿਆ ਹੋਇਆ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਜਿਹੜੀ ਆ ਇਹ ਕੀ ਗੁੰਡਾਗਰਦੀ ਹੋ ਰਹੀ ਆ, ਇਹ ਗ੍ਰਿਫਤਾਰੀ ਹੋ ਰਹੀ ਹੈ ਜਾਂ ਹੋ ਕੀ ਰਿਹਾ ਅਸਲ ਦੇ ਵਿੱਚ। ਇਹ ਗੱਲ ਜਿਹੜੀ ਸਮਝ ਤੋਂ ਪਰੇ ਦੀ ਗੱਲ ਹੈਗੀ ਆ ਕਿ ਗ੍ਰਿਫਤਾਰੀ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਾਂ ਕੀ ਆ। ਇੱਥੇ ਦਾ ਹਜੇ ਤੱਕ ਜੋ ਵੀ ਤਸਵੀਰਾਂ ਇੱਥੋਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਵੀ ਉਹ ਜਿਹੜੀਆਂ ਤਸਵੀਰਾਂ ਵੇਖ ਕੇ ਤੁਸੀਂ ਵੀ ਖੁਦ ਹੈਰਾਨ ਰਹਿ ਜਾਓਗੇ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਲੁਧਿਆਣਾ ਤੋਂ ਅਸੀਂ ਜਿਹੜੀਆਂ ਦਿਖਾ ਰਹੇ ਹਾਂ। ਪੰਜ ਸੱਤ ਮਿੰਟ ਹੋ ਕੇ ਜਦੋਜਹਿਦ ਜਿਹੜੀ ਹੈ ਚੱਲ ਰਹੀ ਹੈ ਕਿ ਉਹ ਪਿੱਛੇ ਹਟ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜਾ ਉਹ ਖਿੱਚਿਆ ਜਾ ਰਿਹਾ ਹੈ। ਵਾਰ-ਵਾਰ ਇਹ ਹੋ ਰਿਹਾ ਕਿ ਉਹ ਬਾਣੇ ਦੇ ਵਿੱਚ ਨੇ, ਕੀ ਇਹ ਬਾਣੇ ਦੀ ਬੇਅਦਬੀ ਹੋ ਰਹੀ ਹੈ? ਅਸਲ ਦੇ ਵਿੱਚ ਹੋ ਕੀ ਰਿਹਾ? ਅਸਲ ਦੇ ਵਿੱਚ ਹੋ ਕੀ ਰਿਹਾ? ਅਸਲ ਦੇ ਵਿੱਚ ਹੋ ਕੀ ਰਿਹਾ ਕਿ ਅਗਲੇ ਪਾਸੇ ਮੀਡੀਆ ਵੀ ਨਹੀਂ ਜਿਹੜਾ ਜਾਣ ਦਿੱਤਾ ਜਾ ਰਿਹਾ, ਮੀਡੀਆ ਨੂੰ ਵੀ ਜਿਹੜਾ ਜਾਣ ਦਿੱਤਾ ਜਾ ਰਿਹਾ। ਅਸਲ ਦੇ ਵਿੱਚ ਚੱਲ ਕੀ ਰਿਹਾ ਹੈ? ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਵੱਲੋਂ ਜਿਹੜੇ ਧੱਕੇ ਮੁੱਕੀ ਮਾਰ ਕੇ ਬਾਹਰ ਨਿਕਲਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਕਿ ਅਸਲ ਦੇ ਵਿੱਚ ਹੋ ਕੀ ਰਿਹਾ। ਹਾਂਜੀ ਖਾਲਸਾ ਜੀ, ਹੋਇਆ ਕੀ ਅਸਲ 'ਚ ਹੋਇਆ ਕੀ? ਗੱਲ ਸੀਗੇ ਤੁਹਾਡੀ ਕਾਫੀ ਚਿਰ ਜਦੋਜਹਿਦ ਚੱਲਦੀ ਰਹੀ, ਗ੍ਰਿਫਤਾਰ ਕਿਹੜੀ ਗੱਲ ਤੋਂ ਕਰ ਰਹੇ ਆ ਤੁਹਾਨੂੰ?
ਕਿ ਇਹ ਸਾਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਜੇਲ੍ਹ ਲੈ ਕੇ ਜਾਣਾ, ਅੰਦਰ ਡਿਟੇਨ ਕਰਨਾ ਵਾ।
ਡਿਟੇਨ ਕਰਨ ਦਾ ਵਾ ਤਰੀਕਾ ਇਹ ਸਹੀ ਇਹਨਾਂ ਦਾ?
ਬਿਲਕੁਲ ਗਲਤ ਤਰੀਕਾ ਇਹ।
ਉਹਨਾਂ ਨੂੰ ਹੋ ਸਕਦਾ ਡਿਟੇਨ ਕੀਤਾ ਜਾਵੇ। ਪਹਿਲਾਂ ਇੱਕ ਬੱਸ ਦੇ ਵਿੱਚ ਕਾਫੀ ਡਿਟੇਨ ਕਰਕੇ ਇੱਥੋਂ ਲਿਜਾਏ ਗਏ ਨੇ। ਇਹ ਜਿਹੜਾ ਤਰੀਕਾ ਅੱਜ ਚੱਲ ਰਿਹਾ ਵੇਰਕਾ ਪਲਾਂਟ ਦੇ ਕੋਲ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਅਸਲ ਦੇ ਵਿੱਚ ਹੋ ਕੀ ਰਿਹਾ, ਕੀ ਇਹ ਆ ਜਿਹੜਾ ਤਰੀਕਾ ਚੱਲ ਰਿਹਾ। ਇਹ ਇੱਕ ਪਾਸੇ ਤਾਂ ਜਿਹੜੇ ਮਾਲਵੇ ਬੈਲਟ ਦੇ ਲੋਕ ਨੇ ਉੱਥੇ ਕਾਫੀ ਪ੍ਰਭਾਵਿਤ ਹੋ ਚੁੱਕੇ ਨੇ ਕਾਲੇ ਪੀਲੀਏ, ਕੈਂਸਰ ਜਾਂ ਹੋਰ ਬਿਮਾਰੀਆਂ ਤੋਂ, ਪਰ ਇਧਰਲੇ ਪਾਸੇ ਜਿਹੜੀ ਆ ਉਹਨਾਂ ਦੀ ਜਿਹੜੀ ਗਿਣਤੀ ਬਹੁਤ ਵੱਡੀ ਆ। ਉਧਰਲੇ ਪਾਸੇ ਤਾਂ ਅਸੀਂ ਦੇਖਿਆ ਕੁਝ ਨਹੀਂ, ਪਰ ਜਿਹੜੀਆਂ ਇੱਥੋਂ ਦੀਆਂ ਤਸਵੀਰਾਂ ਨੇ ਇਹ ਹੈਰਾਨੀਜਨਕ ਨੇ ਕਿ ਇੱਥੇ ਅਸਲ ਦੇ ਵਿੱਚ ਜਿਹੜਾ ਕੁਝ ਵੀ ਚੱਲ ਰਿਹਾ ਬਹੁਤ ਖਤਰਨਾਕ ਹੈ।
ਨੂੰ ਬੰਦ ਕਰਾਉਣਾ, ਕਿਉਂਕਿ ਸਾਰਿਆਂ ਦੇ ਸਾਹਮਣੇ ਆ ਕਿ ਪਾਣੀ ਗੰਦਾ ਵਾ, ਕੈਮੀਕਲ ਵਾਲਾ ਪਾਣੀ ਹੈ। ਜੇ ਤਾਂ ਨਾ ਦਿਖਦੀ ਜੀ, ਨਾ ਦਿਖਣ ਵਾਲੀ ਚੀਜ਼ ਹੋਵੇ ਫਿਰ ਤਾਂ ਹੈ, ਭਗਵੰਤ ਮਾਨ ਛੇ ਸਾਲ ਪਹਿਲਾਂ ਇਹ ਕਹਿ ਰਿਹਾ ਸੀ ਕਿ ਜਿਹੜਾ ਗ- ਬੁੱਢੇ ਦਰਿਆ ਦਾ ਪਾਣੀ ਹੈ ਸਤਲੁਜ ਦੇ ਵਿੱਚ ਪੈ ਕੇ ਜ਼ਹਿਰੀਲਾ ਹੋ ਰਿਹਾ ਤੇ ਪੀਣ ਵਾਲਾ ਪਾਣੀ ਸਾਰਾ ਇਸ ਇਲਾਕੇ ਦਾ ਪਾਣੀ ਖਰਾਬ ਹੋ ਰਿਹਾ ਤੇ ਬੱਚੇ ਵਿਕਲਾਂਗ ਪੈਦਾ ਹੋ ਰਹੇ ਨੇ, ਉਹਨਾਂ ਨੂੰ ਫੇਫੜਿਆਂ ਦੀ ਬਿਮਾਰੀ ਹੋ ਰਹੀ ਆ। ਅੱਜ ਉਹੀ ਭਗਵੰਤ ਮਾਨ ਇਹਨਾਂ ਨੂੰ ਸ਼ੈਲਟਰ ਕਰ ਰਿਹਾ ਕਿ ਅਸੀਂ ਇਹ ਪਾਣੀ ਬੰਦ ਨਹੀਂ ਕਰਨਾ।
ਹਾਂ, ਤੁਹਾਨੂੰ ਲੱਗਦਾ ਜੇ ਦੀਆਂ ਤਸਵੀਰਾਂ, ਇੱਕ ਹੋਰ ਤਸਵੀਰ ਵੀ ਨਿਕਲ ਕੇ ਆ ਰਹੀ ਹੈ, ਜਿਵੇਂ ਫੈਕਟਰੀ ਵਾਲਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਹੋਰ ਬਹੁਤ ਸਾਰੇ ਉਹਨਾਂ ਨੇ ਲੋਕ ਬੁਲਾਏ ਹੋਏ ਆ, ਉਹਦੇ ਤੇ ਤੁਹਾਨੂੰ ਕੀ ਲੱਗਦਾਗਾ?
ਉਹ ਜੀ ਸਰਕਾਰ ਹੀ ਸ਼ਾਇਦ ਉੱਤੇ ਗੁੰਡਾਗਰਦੀ ਆ ਫੈਕਟਰੀ ਵਾਲਿਆਂ ਦੀ।
ਹਾਂ,
ਸਰਕਾਰ ਉਹਨਾਂ ਦੀ ਪਿੱਠ ਦੇ ਉੱਤੇ ਖੜੀ ਆ, ਤਾਂ ਹੀ ਫੈਕਟਰੀ ਵਾਲਿਆਂ ਦਾ ਇੰਨਾ ਹੌਸਲਾ ਕਿ ਅਸੀਂ ਬੰਦੇ ਲੈ ਕੇ ਤੁਹਾਨੂੰ ਟੱਕਰਾਂਗੇ। ਨਹੀਂ ਫੈਕਟਰੀ ਵਾਲੇ ਕਿਸ ਤਰ੍ਹਾਂ ਕਹੇ, ਜਿਹੜਾ ਬੰਦਾ ਜੁਰਮ ਕਰ ਰਿਹਾ, ਇੱਕ ਗਲਤ ਕੰਮ ਕਰ ਰਿਹਾ, ਉਹ ਬੰਦਾ ਸ਼ਰੇਆਮ ਪ੍ਰੈਸ ਦੇ ਵਿੱਚ ਧਮਕਾ ਰਿਹਾ ਕਿ ਅਸੀਂ ਲੱਖ ਬੰਦਾ ਲੈ ਕੇ ਤੁਹਾਨੂੰ ਟੱਕਰਾਂਗੇ। ਇਹਦਾ ਮਤਲਬ ਕਿ ਸਰਕਾਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਤੁਹਾਡੇ ਪਿੱਠ ਤੇ ਆ।
ਜਿਹੜੀ ਕਾਲੇ ਪਾਣੀ ਦੀ ਕਮੇਟੀ ਆ ਮੋਰਚੇ ਦੀ ਬਣੀ ਵੀ, ਉਹਨਾਂ ਚੋਂ ਇੱਥੇ ਕੋਈ ਬੰਦਾ ਮੌਜੂਦ ਆ? ਤੁਸੀਂ ਕਮੇਟੀ ਜਾਂ ਉਹਨਾਂ ਦਾ ਕੋਈ ਨੁਮਾਇੰਦਾ?
ਨਹੀਂ, ਅਸੀਂ ਕਮੇਟੀ ਦੇ ਨਾਲ ਸਹਿਚਾਰ ਦੇ ਨਾਲ ਕੰਮ ਕਰ ਰਹੇ ਕਾਫੀ ਪਿਛਲੇ ਸਮੇਂ ਤੋਂ ਹੀ। ਜਿਹੜੀ ਕਮੇਟੀ ਉਹਨਾਂ ਦੇ ਵਿੱਚ ਅਮਨਦੀਪ ਸਿੰਘ ਬੈਂਸ ਆਏ ਸੀ ਮਿਲਣ ਸਵੇਰੇ, ਉਹਨਾਂ ਨੂੰ ਅਰੈਸਟ ਕਰਕੇ ਲੈ ਚੁੱਕੇ ਨੇ। ਬਾਕੀ ਹਲੇ ਉਹਨਾਂ ਦੇ ਬਾਕੀ ਜਿਹੜੇ ਬੰਦੇ ਉਹਨਾਂ ਦੇ ਵਿੱਚ ਹਲੇ ਤੱਕ ਕੋਈ ਪਹੁੰਚੇ ਨਹੀਂ ਹੈ।
ਤੁਸੀਂ ਹੁਣ ਇੱਥੇ ਕੀ ਕਰਨ ਲੱਗੇ, ਮਤਲਬ ਧਰਨਾ ਲਾਉਂਗੇ ਕੁਛ?
ਹੁਣ ਹਲੇ ਫਿਲਹਾਲ ਜੀ ਅਸੀਂ ਵੇਟ ਕਰ ਰਹੇ ਹਾਂ, ਜਿਹੜੇ ਕਮੇਟੀ ਵਾਲੇ ਬਾਕੀ ਮੈਂਬਰ ਅਗਰ ਨਹੀਂ ਉਹ ਕੋਈ ਆਉਣਗੇ, ਉਹਨਾਂ ਨਾਲ ਕੋਈ ਤਾਲਮੇਲ ਹੋਊਗਾ, ਜਿਵੇਂ ਉਹਨਾਂ ਦੀ ਕੋਈ ਗੱਲ ਹੋਊ ਅੱਗੇ ਅਸੀਂ ਫਿਰ ਗੱਲ ਕਰ ਲਾਂਗੇ।
ਜੀ ਜੀ ਜੀ, ਧੰਨਵਾਦ।
ਹਾਂਜੀ।
ਜਿਵੇਂ ਤੁਹਾਨੂੰ ਉੱਥੋਂ ਫੜਿਆ ਗਿਆ, ਬੜੀ ਮਤਲਬ ਜਦੋਜਹਿਦ ਹੋਈ ਉਸ ਚੀਜ਼ ਨੂੰ ਲੈ ਕੇ, ਤੁਹਾਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਸੀ ਜਾਂ ਤਰੀਕਾ ਠੀਕ ਸੀ ਉਹਨਾਂ ਦਾ ਇਹ?
ਨਹੀਂ ਜੀ, ਉਹ ਕਹਿੰਦੇ ਉਹਨਾਂ ਨੇ ਪਹਿਲਾਂ ਇਹੀ ਕਿਹਾ ਕਿ ਤੁਸੀਂ ਵਾਪਸ ਚਲੇ ਜਾਓ, ਨਹੀਂ ਫਿਰ ਬੱਸਾਂ ਦੇ ਵਿੱਚ ਬਹਿ ਜਾਓ। ਅਸੀਂ ਉਹਨਾਂ ਨੇ ਇਹ ਕਿਹਾ ਕਿ ਨਾ ਤਾਂ ਅਸੀਂ ਵਾਪਸ ਜਾਣਾ, ਨਾ ਅਸੀਂ ਤੁਹਾਡੀ ਬੱਸਾਂ 'ਚ ਬੈਠਣਾ, ਵੀ ਅਸੀਂ ਡਿਟੇਨ ਹੋਣ ਨਹੀਂ ਆਏ, ਅਸੀਂ ਇੱਥੇ ਮੋਰਚੇ ਵਾਸਤੇ ਆਏ ਹਾਂ, ਅਸੀਂ ਤੁਹਾਡੇ ਕੋਲ ਬੱਸਾਂ ਦੇ ਵਿੱਚ ਆਰਾਮ ਨਾਲ ਨਹੀਂ ਬੈਠਾਂਗੇ। ਫਿਰ ਉਹ ਧੱਕੇ ਨਾਲ ਬੈਠਣ ਬਿਠਾਉਣ ਦੀ ਕੋਸ਼ਿਸ਼ ਕਰ ਰਹੇ ਸੀ।
ਨਹੀਂ, ਜਦੋਜਹਿਦ ਜਿਹੜੀ ਚੱਲੀ, ਤਰੀਕਾ ਠੀਕ ਸੀਗਾ ਡਿਟੇਨ ਵਾਲਾ?
ਨਹੀਂ, ਉਹ ਬਿਲਕੁਲ ਗਲਤ ਸੀ ਕਦੇ ਜੀ।
ਤੁਹਾਨੂੰ ਘਰੇ ਵੀ ਰੋਕ ਸਕਦੇ ਸੀ ਜਾਂ ਇਹ ਤਰੀਕਾ?
ਹਾਂਜੀ, ਮਤਲਬ ਕਿ ਘਰੇ ਵੀ ਰੋਕ ਸਕਦੇ, ਜੇ ਇਹਨਾਂ ਨੇ ਇਦਾਂ ਹੀ ਕਰਨਾ ਫਿਰ ਉੱਥੇ ਰੋਕ ਲੈਂਦੇ।
ਹਾਂ, ਇਹਦਾ ਮਤਲਬ ਕੀ ਸਮਝਦੇ ਹੋ ਤੁਸੀਂ?
ਇਹਦਾ ਮਤਲਬ ਇਹੀ ਹੈ ਕਿ ਜੇ ਇਹ ਉਹਨਾਂ ਦੇ ਪਿੱਠ ਦੇ ਉੱਤੇ ਖੜੇ ਨੇ, ਇਹ ਇਹ ਕਹਿ ਰਹੇ ਨੇ ਕਿ ਉਹ ਪਾਣੀ ਨਹੀਂ ਬੰਦ ਹੋਣਾ, ਜਿਹੜੇ ਲੋਕ ਪਾਣੀ ਪਿੱਛੇ ਰੌਲਾ ਪਾ ਰਹੇ ਨੇ ਉਹਨਾਂ ਨੂੰ ਅਸੀਂ ਕੁੱਟ ਕੇ ਭਜਾ ਦਾਂਗੇ।
ਹਾਂ, ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ, ਇਹ ਗੱਲ ਆ ਵੀ ਉਹਨਾਂ ਦੀ ਸਪੋਰਟ ਕਰਦੇ ਆ ਬਾਹਰਲਿਆਂ ਦੀ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਹੈ ਜਿਸ ਤਰ੍ਹਾਂ ਉਹ ਧੱਕੇ ਕਰ ਰਹੇ ਸੀ, ਜਿਸ ਤਰ੍ਹਾਂ ਉਹ ਖਿੱਚ ਖਿੱਚ ਕੇ ਲੱਤਾਂ ਬਾਹਾਂ ਤੋਂ ਖਿੱਚ ਕੇ ਬੱਸਾਂ ਦੇ ਵਿੱਚ ਬਿਠਾ ਰਹੇ ਸੀ, ਇਹਦਾ ਮਤਲਬ ਇਹੀ ਹੈ ਕਿ ਉਹ ਫੈਕਟਰੀ ਇਦਾਂ ਤਾਂ ਇਹਨਾਂ ਨੂੰ ਫੈਕਟਰੀ ਵਾਲਿਆਂ ਨੂੰ ਚੱਕਣਾ ਚਾਹੀਦਾ ਕਿ ਤੁਸੀਂ ਪਾਣੀ ਬੰਦ ਗੰਦਾ ਕਰ ਰਹੇ ਹੋ, ਲੱਖਾਂ ਕਰੋੜਾਂ ਲੋਕਾਂ ਦੀ ਜਾਨਾਂ ਜਾ ਰਹੀਆਂ ਨੇ, ਬਿਮਾਰੀਆਂ ਲੱਗ ਰਹੀਆਂ, ਉਹਨਾਂ ਦੇ ਲੱਤਾਂ ਫੜ ਕੇ ਬੱਸਾਂ ਦੇ ਵਿੱਚ ਸਿੱਟਣਾ ਚਾਹੀਦਾ ਫੈਕਟਰੀ ਵਾਲਿਆਂ ਨੂੰ। ਸੱਟ ਰਹੇ ਨੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਸ ਚੀਜ਼ ਵਾਸਤੇ ਆਵਾਜ਼ ਚੱਕ ਰਹੇ ਨੇ।
ਤੇ ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ? ਤੁਹਾਡੇ ਨਾਲ ਕੋਈ ਬਹਿਸ ਹੋਈ ਉਸ ਤੋਂ ਪਹਿਲਾਂ ਜਾਂ ਇਦਾਂ ਹੀ ਬਿਨਾਂ ਗੱਲ ਤੋਂ ਹੀ ਫੜ ਲਿਆ?
ਨਹੀਂ ਨਹੀਂ, ਪਹਿਲਾਂ ਬਹਿਸ ਨਹੀਂ ਹੋਈ ਜੀ, ਉਹ ਬਸ ਇਹੀ ਕਹਿ ਰਹੇ ਸੀ ਕਿ ਤੁਸੀਂ ਵਾਪਸ ਚਲੇ ਜਾਓ, ਅਸੀਂ ਅਸੀਂ ਵਾਪਸ ਨਹੀਂ ਜਾਣਾ ਹੈ, ਵੀ ਅਸੀਂ ਇੱਥੇ ਉਹਨਾਂ ਨੇ ਕਾਲ ਦਿੱਤੀ, ਅਸੀਂ ਇੱਥੇ ਖੜਾਂਗੇ। ਉਹ ਕਹਿੰਦੇ ਫਿਰ ਅਸੀਂ ਤੁਹਾਨੂੰ ਅਸੀਂ ਲੈ ਜਾਂਗੇ। ਅਸੀਂ ਕਿਹਾ ਵੀ ਇੰਨੇ ਆਰਾਮ ਦੇ ਨਾਲ ਤੁਹਾਡੇ ਨਾਲ ਅਸੀਂ ਇੱਦਾਂ ਵੀ ਨਹੀਂ ਜਾਣਾ ਹੈ।
ਤੁਸੀਂ ਕਾਲੇ ਪਾਣੀ ਕਮੇਟੀ ਚੋਂ ਹੋ ਜਿਹੜੇ ਤੁਹਾਨੂੰ?
ਨਹੀਂ, ਅਸੀਂ ਕਮੇਟੀ ਦੇ ਵਿੱਚ ਨਹੀਂ ਆਏ, ਪਰ ਅਸੀਂ ਉਹਨਾਂ ਨਾਲ ਸਹਿਚਾਰ ਦੇ ਨਾਲ ਕੰਮ ਕਰ ਰਹੇ ਹਾਂ। ਕਮੇਟੀ ਦੇ ਵਿੱਚ ਬੰਦੇ ਹੋਰ ਨੇ ਜੀ।
ਠੀਕ ਹੈ ਜੀ, ਤੁਸੀਂ ਸਾਰੇ ਸੀਗੇ, ਤੁਹਾਡੇ ਬਾਣੇ ਨੂੰ ਲੈ ਕੇ ਖਿੱਚ ਧੂਹ ਵੀ ਹੋਈ ਆ, ਕੀ ਇਹ ਠੀਕ ਸੀ ਤਰੀਕਾ?
ਹਾਂਜੀ, ਉਹਨਾਂ ਦਾ ਬਿਲਕੁਲ ਦੇਖੋ ਜੀ, ਸਾਡੇ ਨਾਲ ਇਕੱਲਿਆਂ ਨਾਲ ਨਹੀਂ, ਉਹਨਾਂ ਦਾ ਤਰੀਕਾ ਹੀ ਗਲਤ ਆ ਕਿ ਜੇ ਲੋਕ ਸ਼ਾਂਤਮਈ ਕੋਈ ਆਪਣਾ ਪ੍ਰੋਟੈਸਟ ਕਰ ਰਹੇ ਨੇ, ਉਹ ਵੀ ਨਹੀਂ ਇਹ ਕਰਨ ਦੇ ਰਹੇ।
ਕਿਉਂਕਿ ਗੁਰੂ ਦਾ ਸਿੱਖੀ ਦਾ
ਤਰੀਕਾ ਹੀ ਉਹਨਾਂ ਦਾ ਗਲਤ ਆ। ਤਰੀਕਾ ਤਾਂ ਉਹਨਾਂ ਨੂੰ ਤਾਂ ਇਹ ਪੁਲਿਸ ਤਾਂ ਫੈਕਟਰੀਆਂ ਦੇ ਦੁਆਲੇ ਲੱਗਣੀ ਚਾਹੀਦੀ ਹੈ ਕਿ ਇੱਥੋਂ ਗੰਦਾ ਪਾਣੀ ਅਸੀਂ ਪੈਣ ਨਹੀਂ ਦੇਣਾ ਹੈ। ਜਿਹੜੀ ਪੁਲਿਸ ਲੋਕਾਂ ਨੂੰ ਰੋਕਣ ਵਾਸਤੇ ਲਾਈ ਹੈ ਤਾਂ ਫੈਕਟਰੀਆਂ ਦੇ ਬਾਹਰ ਲੱਗੀ ਹੋਣੀ ਚਾਹੀਦੀ ਹੈ ਕਿ ਅਸੀਂ ਦੇਖਾਂਗੇ ਇੱਥੋਂ ਪਾਣੀ ਕਿਹੜਾ ਜ਼ਹਿਰੀਲਾ ਤੇ ਕਿੱਥੇ ਪੈ ਰਿਹਾ।
ਭਗਵੰਤ ਮਾਨ ਖੁਦ ਇਸ ਚੀਜ਼ ਤੇ ਕੰਮ ਕਰਦਾ ਰਿਹਾ, ਮੁੱਖ ਮੰਤਰੀ ਪੰਜਾਬ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਾਂ ਹੋਰ ਬਹੁਤ ਸਾਰੇ ਐਮਐਲਏ ਜਿਹੜੇ ਬਣੇ ਇਸ ਚੀਜ਼ ਤੇ ਕੰਮ ਕਰਕੇ ਗਏ ਨੇ, ਹੁਣ ਅੱਜ ਉਹੀ ਬਰਖਲਾਫ।
ਉਹ ਵੋਟਾਂ ਤੋਂ ਪਹਿਲਾਂ ਦੀ ਹੈ ਜੀ, ਵੋਟਾਂ ਤੋਂ ਪਹਿਲਾਂ ਲੋਕਾਂ ਦੇ ਮੁੱਦੇ ਹੁੰਦੇ ਆ ਤੇ ਵੋਟਾਂ ਤੋਂ ਬਾਅਦ ਫਿਰ ਪੈਸੇ ਵਾਲਾ ਮੁੱਦਾ ਹੋ ਜਾਂਦਾ ਨਾ ਜੀ।
ਹਾਂ,
ਉਹ ਤਾਂ ਉਹਨਾਂ ਉਹ ਤਾਂ ਸਾਰਿਆਂ ਨੂੰ ਇਸ ਟਾਈਮ ਦੇਖ ਹੀ ਰਿਹਾ ਕਿ ਭਗਵੰਤ ਮਾਨ ਦਾ ਪਹਿਲਾਂ ਦਾ ਕਿੱਦਾਂ ਸੀ, ਦੋ ਸਾਲ ਦੇ ਵਿੱਚ ਉਹਦਾ ਰਹਿਣ ਸਹਿਣ ਤੇ ਗੱਲਬਾਤ ਤੇ ਸਾਰਾ ਤੌਰ ਤਰੀਕਾ ਕਿੱਦਾਂ ਬਦਲਿਆ। ਪਹਿਲਾਂ ਲੋਕਾਂ ਦੇ ਮੁੱਦਿਆਂ ਦੇ ਨਾਲ ਹੀ ਚੋਣ ਜਿੱਤ ਸਕਦੇ ਆ। ਕੋਈ ਵੀ ਬੰਦਾ ਉਹ ਲੋਕ ਮੁੱਦੇ ਚੱਕੂਗਾ ਤਾਂ ਹੀ ਚੋਣਾਂ ਜਿੱਤੂਗਾ, ਪਰ ਜਿੱਤਣ ਤੋਂ ਬਾਅਦ ਉਹ ਲੋਕਾਂ ਦੇ ਮੁੱਦੇ ਚੱਕਦਾ ਕਿ ਨਹੀਂ ਚੱਕਦਾ, ਗੱਲ ਤਾਂ ਇਹ ਆ।
ਹੂੰ, ਠੀਕ
ਹਾਂਜੀ ਹਾਂ, ਜਮਾ ਜਮਾ ਬਾਈ, ਜਮਾ ਜਮਾ।
ਅੱਛਾ।
ਠੀਕ ਹੈ ਨਾ, ਬਾਈ ਦੇ ਨਾਲ ਆ ਲੱਖੇ ਦੇ ਜਮਾ।
ਜਿਹੜਾ ਇਹ ਤਰੀਕਾ ਚੱਲ ਰਿਹਾ ਠੀਕ ਹੈ?
ਬੁਰਾ ਹਾਲ ਆ ਬਾਈ, ਇਦੋਂ ਵੱਧ ਹੋਰ ਕਹਾਣ ਕੀ ਹੋਊਗਾ ਯਾਰ, ਦੱਸੋ। ਜੇ ਬੰਦੇ ਨੂੰ ਕਿਸੇ ਨੂੰ ਆਪਦੀਆਂ ਜ਼ਿੰਦਗੀਆਂ ਬਚਾਉਣ ਦਾ ਹੱਕ ਨਹੀਂ ਹੈਗਾ, ਹੋਰ ਕੀ ਹੋਊਗਾ ਦੱਸੋ? ਇਦੋਂ ਬੁਰਾ ਹਾਲ ਹੋ ਸਕਦਾ ਕਦੇ?
ਜਦੋਂ ਤੁਸੀਂ ਰਾਹ ਚ ਆਉਂਦੇ, ਕਿੰਨੇ ਕੁ ਮਤਲਬ ਬੈਰੀਕੇਟਿੰਗ ਮਿਲੀ, ਚੈਕਿੰਗ ਚੁਕਿੰਗ ਹੋ ਰਹੀ ਆ?
ਅੱਜ ਤਾਂ ਬਾਈ ਪਿੰਡਾਂ ਵਿੱਚ ਦੀ ਵੀ ਆ ਗਏ ਸੀ, ਇਹਨਾਂ ਦੇ ਰੋਡ ਤੇ ਚੜ੍ਹਦੇ। ਚੈਕਿੰਗ ਤਾਂ ਇਹਨਾਂ ਦੀ ਬੁੱਗੀਪੁਰੇ ਚੌਂਕ ਤੋਂ ਲੈ ਕੇ ਪੰਜਾਹ ਪੰਜਾਹ ਜਣਿਆਂ ਦੇ ਕਾਫਲੇ ਖੜੇ ਆ, ਕਿਲੋ ਕਿਲੋਮੀਟਰ ਦੇ ਖੜੇ ਆ। ਮੈਂ ਕਹਿੰਦਾ ਵੀ ਆਂਡੇ ਵਾਲੀਆਂ ਨਾ ਜਿਹੜੀਆਂ ਹੁੰਦੀਆਂ ਨੇ, ਹੋ ਜਾਂਦੀਆਂ ਨੇ ਮੁਰਗੀਆਂ ਵਾਲੀਆਂ ਗੱਡੀਆਂ, ਉਹਨਾਂ ਦੀਆਂ ਤਰਪਾਲਾਂ ਚੱਕ ਚੱਕ ਵੀ ਦੇਖਦੇ ਆ ਵੀ ਵਿੱਚ ਤਾਂ ਨਹੀਂ ਬੈਠਾ ਕੋਈ। ਇਦੋਂ ਬੁਰਾ ਹਾਲ ਦੇਖੋ ਕੀ ਹੋਊਗਾ।
ਅੱਛਾ ਬਾਈ, ਕਿੰਨਾ ਕੁ ਇਕੱਠ ਹੋਣ ਦੀ ਉਮੀਦ ਸੀਗੀ, ਕਿੰਨਾ ਕੁ ਇਕੱਠ ਹੋਇਆ, ਕੀ ਲੱਗਦਾ?
ਇਕੱਠ ਤਾਂ ਬਾਈ ਸਾਰਾ ਸੜਕਾਂ ਦੇ ਉੱਤੇ ਹੀ ਆ, ਰੋਡਾਂ ਦੇ ਉੱਤੇ ਆ।
ਅੱਛਾ।
ਠੀਕ ਹੈ ਨਾ, ਲੋਕ ਬੈਠੇ ਆ ਬੰਦ ਕਰੀ।
ਅੱਛਾ।
ਕਿੰਨਾ ਕੁ ਟਾਈਮ ਜ਼ੋਰ ਲਾ ਲੈਣਗੇ ਯਾਰ, ਕਿੰਨਾ ਕੁ ਟਾਈਮ?
ਅੱਛਾ।
ਠੀਕ ਹੈ ਨਾ।
ਲੱਖੇ ਸਿਧਾਣੇ ਨਾਲ ਕੋਈ ਗੱਲਬਾਤ ਹੋਈ ਆ, ਕੀ ਕਹਿੰਦੇ ਨੇ, ਆਉਣਗੇ ਇੱਥੇ ਪਹੁੰਚਣਗੇ?
ਬਾਈ ਆਊਗਾ ਜੇ ਇਕੱਠ ਹੁੰਦਾ ਤਾਂ ਆਉਣਾ ਚਾਹੀਦਾ।
ਆਉਣਾ ਚਾਹੀਦਾ ਵਾ।
ਹਾਂ ਹਾਂ ਹਾਂ।
ਹੋਰ ਕੌਣ ਕੌਣ ਪਹੁੰਚ ਕੇ?
ਖੜੇ ਆ ਤੁਹਾਡੇ ਵਰਗੇ ਜਵਾਕ ਖੜੇ ਆ ਤਾਂ ਜਵਾਕਾਂ ਤੋਂ ਪਿੱਛੇ ਰਹਿਣਾ ਸੀ। ਤੇ ਤੁਸੀਂ ਆਪਣੀਆਂ ਨਸਲਾਂ ਨੂੰ ਕੀ ਜਵਾਬ ਦੇਵੋਗੇ ਬਈ? ਤੁਹਾਡੇ ਜਵਾਕਾਂ ਨੇ ਤੁਹਾਨੂੰ ਕਹਿਣਾ ਤੁਹਾਡੇ ਬੁੜੇ ਬੁੜੀਆਂ ਕਿੱਥੇ ਮਰੇ ਸੀ? ਤੇ ਫਿਰ ਹੁਣ ਤੁਹਾਡੀਆਂ ਦਾੜੀਆਂ ਤੇ ਤੁਹਾਡੀਆਂ ਜਿਹੜੀਆਂ ਦਸਤਾਰਾਂ ਬਾਜਾ ਵਾਲੇ ਨੇ ਆਪਾਂ ਨੂੰ ਦਿੱਤੀਆਂ, ਇਹਦੇ ਕਰਕੇ ਫਿਰ ਹੁਣ ਫਰਜ਼ ਅਦਾ ਕਰਨਾ ਹੀ ਸੀ ਅਸੀਂ ਵੀ ਆਪਦਾ। ਸਾਡੇ ਪਿਓ ਨੂੰ ਬੇਰੂਪਾ ਕਰਤਾ ਇਹਨਾਂ ਨੇ।
ਤੁਹਾਨੂੰ ਕੌਣ ਕਹਿੰਦਾ ਸੀ ਡਰਾਉਣਾ?
ਉਹ ਇੱਥੇ ਸੀ ਕੋਈ, ਬਸ ਉਹ ਆਪ ਵਿਚਾਰਾ ਡਰਦਾ ਹੁਣ, ਉਹਦੇ ਬੱਸ ਦੀ ਗੱਲ ਨਹੀਂ ਹੋਣੀ।
ਅੱਛਾ, ਕੀ ਨਾ?
ਕਹਿੰਦਾ ਡਰੋ ਨਾ ਕੋਈ ਨਾ, ਮੈਂ ਪੱਤਰਕਾਰ ਆ। ਮੈਂ ਕਿਹਾ ਭਰਾਵਾ ਅਸੀਂ ਕਿਹੜਾ ਕੋਈ ਬੰਬ ਲਈ ਫਿਰਦੇ ਆ ਜਾਂ ਹਥਿਆਰ ਲਈ ਫਿਰਦੇ ਆ? ਅਸੀਂ ਤਾਂ ਪਾਣੀ ਜਿਹੜਾ ਸਾਰਿਆਂ ਨੂੰ ਪਾਲਦਾ ਵਾ, ਸਾਡਾ ਪਿਓ ਆ। ਸਾਡੇ ਗੁਰੂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ ਹੈ, ਪਵਨ ਸਾਡਾ ਗੁਰੂ ਆ ਤੇ ਪਾਣੀ ਸਾਡਾ ਪਿਤਾ ਵਾ। ਪਿਤਾ ਦਾ ਜੇ ਹੁਣ ਪਿਤਾ ਨਾ ਹੋਵੇ ਤਾਂ ਔਲਾਦ ਹੀ ਨਹੀਂ ਹੁੰਦੀ।
ਅੱਛਾ।
ਜੇ ਸਾਡਾ ਜੇ ਸਾਡੇ ਪਿਤਾ ਦਾ ਰੰਗ ਰੂਪ ਬਦਲਿਆ ਗਿਆ, ਚਿੱਟਿਓਂ ਕਾਲਾ ਕੀਤਾ ਗਿਆ, ਜਿਹੜਾ ਪਾਣੀ ਨੇ ਅੰਮ੍ਰਿਤ ਛਕਾਇਆ ਸਾਨੂੰ ਚਾਂਦੀ ਵਰਗੇ ਨੇ ਸਤਲੁਜ ਦਰਿਆ ਦਾ, ਇਹ ਹਿਮਾਚਲ
ਜਿਹਦੇ ਵਿੱਚ ਗੰਦਗੀ ਪਾਈ ਜਾ ਰਹੀ ਆ।
ਇਹ ਹਾਂ, ਹਿਮਾਚਲ ਦੇ ਵਿੱਚ ਕਿੰਨਾ ਸੋਹਣਾ ਲੱਗਦਾ, ਕੋਲੇ ਉੱਥੋਂ ਖੜ ਕੇ ਪਰੇ ਹੋਣ ਨੂੰ ਜੀ ਨਹੀਂ ਕਰਦਾ, ਇੱਥੇ ਪੰਜ ਮਿੰਟ ਖੜਿਆ ਨਹੀਂ ਜਾ ਸਕਦਾ। ਤੇ ਫਿਰ ਉਹ ਹੁਣ ਇੱਥੇ ਵੀ ਨਹੀਂ ਸੀ ਗੱਲ ਰੁਕੀ, ਗੱਲ ਗਾਂਹ ਚਲੀ ਗਈ ਵੀ ਜਦੋਂ ਇਹੀ ਪਾਣੀ ਦੇ ਨਾਲ ਮੱਛੀਆਂ ਤੜਫ ਕੇ ਮਰ ਰਹੀਆਂ ਨੇ, ਜੇ ਪਾਣੀ ਦੇ ਨਾਲ ਇਹ ਅਗਲੀਆਂ ਨਸਲਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਅਸੀਂ ਤਾਂ ਨਿਭਾ ਗਏ ਆਪਦੀ, ਪਤਾ ਨਹੀਂ ਕਿੰਨੇ ਦਿਨ ਦੀ ਹੈਗੀ ਆ, ਪਰ ਜੇ ਦੁਨੀਆ ਤੇ ਆਏ, ਸਾਡੇ ਗੁਰੂ ਨੇ ਤਾਂ ਸਾਨੂੰ ਇੱਕੋ ਰਾਹ ਦੱਸਿਆ ਵੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਬਾਕੀ ਦੂਜੀ ਗੱਲ ਨਾ ਸਾਡੇ
ਲੜਾਈ ਦੇ ਵਿੱਚ ਔਰਤਾਂ ਵੀ ਡਟ ਗਈਆਂ ਅੱਜ।
ਔਰਤਾਂ ਦਾ ਪੁੱਤਰੋ ਜਿੱਦਣ ਡਟ ਗਈਆਂ ਨਾ ਪੂਰੀਆਂ, ਉਦਣ ਮੈਂ ਕਹਿਣਾ ਤੁਹਾਨੂੰ ਕਹਿਣਾ ਤੁਸੀਂ ਉੱਧਰ ਬੈਠੋ ਪੁੱਤਰੋ, ਪਹਿਲਾਂ ਸਾਨੂੰ ਜਾਣ ਦਿਓ, ਜੇ ਲੋੜ ਪਈ ਆ ਕੇ ਚੱਕ ਲਿਓ, ਪਹਿਲਾਂ ਵਿਚਾਰਾਂ ਨਾਲ ਲੜਾਂਗੇ। ਜੇ ਬਹੁਤੀ ਅਤਿਆਚਾਰ ਆਊਗੀ ਫਿਰ ਸਾਨੂੰ ਪਤਾ ਵੀ ਸਾਡੇ ਪੁੱਤਰਾਂ ਨੇ ਸਾਡੀ ਬੋਟੀ ਨਹੀਂ ਖਿੰਡਣ ਦੇਣੀ, ਸਾਰੀ ਸਾਂਭ ਲੈਣੀ ਆ। ਕਿਉਂਕਿ ਸਾਨੂੰ ਬਾਜਾਂ ਵਾਲੇ ਪਿਤਾ ਨੇ ਪਹਿਲਾਂ ਇਹ ਸਾਰਾ ਕੁਝ ਕਰਕੇ ਦਿਖਾਇਆ, ਉਹਨੇ ਪਾਣੀ ਦੀ ਸੰਭਾ ਸੇਵਾ ਸੰਭਾਲ ਦੇ ਬਚਨ ਨੂੰ ਪਕਾ ਕੇ ਦਿਖਾਇਆ ਵਾ। ਤੇ ਧਰਤੀ ਨੂੰ ਵੀ ਸੰਭਾਲਣਾ, ਜਿਹੜਾ ਹੁਣ ਧਰਤੀ 'ਚ ਵੀ ਪਾਣੀ ਪਾਇਆ ਜਾ ਰਿਹਾ ਹੈ ਗੰਦਾ। ਕੱਲੇ ਦਰਿਆ ਦਾ ਮਸਲਾ ਕੀ ਹੈ, ਜੇ ਤਾਂ ਦਰਿਆ ਦੀ ਗੱਲ ਚੱਲੀ, ਜਦੋਂ ਧਰਤੀ ਦੀ ਚੱਲਣੀ ਉਦਣ ਕੀ ਹੋਣਾ? ਜਿੱਦਣ ਧਰਤੀ ਦੀਆਂ ਫੈਕਟਰੀਆਂ ਵਾਲਿਆਂ ਨੂੰ ਕਹਿਣਾ ਪੈਣਾ ਭਰਾਵੋ ਇਹ ਆਹ ਕੀ ਹੋ ਰਿਹਾ।
ਤੇ ਫਿਰ ਉਹ ਦੱਸੇ ਨੀ
ਇਹ ਲੜਾਈ ਇਹ ਲੜਾਈ ਲੜਨੀ ਪੈਣੀ ਹੈ। ਜਿਹਨੂੰ ਪਿਤਾ ਦਾ ਦਰਜਾ ਦਿੱਤਾ, ਉਹਦੇ ਪਿੱਛੇ ਉਹਨੂੰ ਲੜਾਈਆਂ ਲੜਨੀਆਂ ਪੈ ਰਹੀਆਂ
ਤੁਹਾਨੂੰ ਪਿਤਾ ਦੀ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਹਵਾ ਨੂੰ ਪਾਣੀ ਦਾ ਦਰਜਾ। ਤੇ ਫਿਰ ਇਹਦੇ ਕਰਕੇ ਤਾਂ ਫਿਰ ਗੁਰੂ ਸਾਹਿਬ ਨੇ ਜਿੱਥੇ ਤੋਰਿਆ ਹੋਇਆ ਤੁਰੇ ਉਹਨੇ ਰੱਖਣਾ, ਕਰੇ ਕਰਾਵੇ ਆਪੇ ਆਪ, ਮਾਨੋ ਕੇ ਕੁਛ ਨਹੀਂ ਆ।
ਜੀ।
ਨਾ ਤੁਹਾਡੀ ਜ਼ਰੂਰਤ ਸੀ ਇੱਥੇ ਹੁੰਦੀ, ਨਾ ਮੇਰੀ ਸੀ।
ਬਿਲਕੁਲ ਉਹ
ਇਹ ਤਾਂ ਉਹਨੇ ਡਿਊਟੀਆਂ ਲਾਈਆਂ ਸੀ, ਆਪਾਂ ਨਿਭਾ ਰਹੇ ਆ। ਪਰ ਮੈਂ ਪੰਜਾਬ ਦੇ ਮੀਡੀਆ ਦਾ ਧੰਨਵਾਦ ਕਰਦੀ ਆ, ਜਿਵੇਂ ਇੱਥੇ ਡਟੇ ਹੋ ਨਾ, ਐਵੇਂ ਉੱਥੇ ਜਿਹੜਾ ਮੋਰਚੇ ਤੇ ਸਿੰਘ ਬੈਠਾ ਵਾ ਗੁਰੂ ਗ੍ਰੰਥ ਸਾਹਿਬ ਦੇ ਕਾਨੂੰਨ ਤੇ ਸਾਰੇ ਧਰਮਾਂ ਦੀ ਸੇਫਟੀ ਵਾਸਤੇ ਕਾਨੂੰਨ ਬਣਾਉਣ ਵਾਸਤੇ ਬੈਠਾ ਨਾ ਡਟਿਆ।
ਹੂੰ ਜਗਜੀਤ ਸਿੰਘ।
ਜਿੱਦਾਂ ਤੁਸੀਂ ਗੁਰਜੀਤ ਸਿੰਘ ਕੋਲੇ ਵੀ ਪਹੁੰਚੇ ਨਾ, ਤੁਸੀਂ ਮੇਰੇ ਖਿਆਲ 'ਚ ਪਹੁੰਚ ਚੁੱਕੇ, ਤੁਸੀਂ ਲਾਈਵ ਕਰਤਾ ਇੱਕ ਵਾਰੀ ਕਿ ਨਹੀਂ ਉਦੋਂ ਜੇ?
ਹਾਂ ਯਾਰ
ਹਾਂ, ਤੇ ਉਹ ਐਵੇਂ ਦੀਆਂ ਲੜਾਈਆਂ ਜਦੋਂ ਏਕਤਾ ਹੋ ਗਈ ਨਾ, ਫਿਰ ਸਾਰਾ ਕੁਝ ਆਪਣੇ ਆਪ ਮਸਲੇ ਹੱਲ ਹੋ ਜਾਣੇ ਆ।
ਜੀ
ਲੋੜ ਸਿਰਫ ਏਕਤਾ ਦੀ ਆ, ਆਪਣੇ ਫਰਜ਼ ਨੂੰ ਸਮਝਣ ਦੀ ਆ, ਸੰਭਾਲਣ ਦੀ ਆ।
ਜੀ।
ਪਰ ਅਸੀਂ ਕਹਿੰਦੇ ਆ ਵੀ ਉਹੀ ਗੱਲ ਆ ਜਾਂਦੀ ਆ ਵੀ ਉਹ ਗੱਲਾਂ ਦਾ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਅਗਲਾ ਤੁਹਾਨੂੰ ਲਲਕਾਰ ਵੀ ਮਾਰ ਦੇਵੇ ਤਾਂ ਤੁਸੀਂ ਬਹਿ ਜਾਓ। ਅਸੀਂ ਲੜਨ ਤਾਂ ਆਏ ਨਹੀਂ ਸੀ, ਲੜਨ ਦੀ ਨਾ ਹੀ ਇੱਥੇ ਕੋਈ ਗੱਲ ਸੀ ਲੜਨ ਦੀ, ਤੇ ਵਿਚਾਰਾਂ ਦੀ ਗੱਲ ਸੀ ਵੀ ਸਰ ਭਾਈ ਇਸ ਗੱਲ ਨੂੰ ਸੰਭਲੋ ਤੁਸੀਂ, ਉਸ ਨੂੰ ਗੰਦਲਾ ਨਾ ਕਰੋ।
ਜੀ ਬਿਲਕੁਲ। ਹੂੰ ਜੀ
ਜਿਹੜਾ ਹੋ ਗਿਆ ਹੁਣ ਅਗਲਾ ਕੰਮ ਤਾਂ ਸਮਝੋ ਨਾ, ਜੋ ਪਿੱਛੇ ਬੀਤ ਗਈ ਬੀਤ ਗਈ, ਹੁਣ ਵਾਲਾ ਤਾਂ ਸੰਭੋ ਨਾ।
ਜੀ।
ਉਹ ਨਾ ਕੋਰਟ ਦੀ ਸੁਣੀ ਉਹਨਾਂ ਨੇ, ਨਾ ਜਿਹੜੇ ਮੂਹਰੇ ਮੁੰਡੇ ਫਿਰਦੇ ਆ ਤੁਰੇ ਕਾਲੇ ਪਾਣੀ, ਉਹਨਾਂ ਨੇ ਹੁਣ ਇਹਨਾਂ ਦੇ ਪਰਚਾ ਵੀ ਕਰਾਇਆ ਅਮਿਤੋਜ, ਉਹਨਾਂ ਨੇ ਇਹਨਾਂ ਦੇ ਪਰਚਾ ਵੀ ਕਰਾਇਆ, ਉੱਥੇ ਵੀ ਨਹੀਂ ਸੁਣੀ ਗਈ।
ਕਿਸੇ ਦੀ ਨਹੀਂ ਉਹਨੇ ਵੋਟਰਾਂ ਦੀ ਸੁਣੀ।
ਪੋਲੂਸ਼ਨ ਬੋਰਡ ਨੇ ਇਹਨਾਂ ਨੂੰ ਦੋ ਹਜ਼ਾਰ ਤੇਰਾਂ ਤੋਂ ਕਹਿੰਦੇ ਮਨਾ ਕੀਤਾ ਦਰਿਆ 'ਚ ਪਾਣੀ ਨਹੀਂ ਸਿੱਟਣਾ,
ਹੂੰ
ਤੇ ਉਹ ਤਾਂ ਮੀਡੀਆ ਦੇ ਵਿੱਚ ਦੱਸ ਰਿਹਾ, ਪਰ ਉਹ ਕਹਿੰਦੇ ਅਸੀਂ ਟੈਕਸ ਭਰਦੇ ਆ।
ਜੀ
ਹੁਣ ਇਹ ਤਾਂ ਨਹੀਂ ਕਿ ਟੈਕਸ ਭਰਦੇ ਆ ਤਾਂ ਲੋਕੀ ਮਾਰੀ ਜਾਣ।
ਬਿਲਕੁਲ ਬਿਲਕੁਲ।
ਪਾਣੀ ਤਾਂ ਅਕਸਰ ਉਹ ਵੀ ਪੀਂਦੇ ਹੀ ਨੇ ਨਾ, ਪਾਣੀ ਤਾਂ ਹਰ ਇੱਕ ਦੀ ਲੋੜ ਆ।
ਹੂੰ
ਇੱਥੇ ਕੋਈ ਪਾਣੀ ਦਾ ਕਿਸੇ ਨਾਲ ਜਾਤ ਧਰਮ ਅਮੀਰ ਗਰੀਬੀ ਕਰਦਾ ਹੀ ਨਹੀਂ,
ਨਾ ਨਾ ਕੋਈ ਧਰਮ ਦਾ ਮਸਲਾ ਨਹੀਂ ਇਸ ਚੀਜ਼ 'ਚ,
ਕਿਸੇ ਦਾ ਕੋਈ ਮਤਲਬ ਨਹੀਂ। ਇਸ ਗੱਲ ਕਰਕੇ ਧੰਨਵਾਦ ਬੱਚਿਓ ਤੁਹਾਡਾ ਜਿਹੜਾ ਤੁਸੀਂ ਸਪੈਸ਼ਲ ਪਹੁੰਚੇ ਹੋ ਤੁਸੀਂ।
ਨਹੀਂ ਕੋਈ ਗੱਲ ਨਹੀਂ, ਵੀ ਸ਼ੁਕਰੀਆ
ਤੇ ਪਰ ਉਸ ਯੋਧੇ ਨੇ ਇਹ ਪਤਾ ਸੀ ਸਾਰਾ ਕੁਝ, ਕਹਿੰਦਾ ਸੀ ਕਈ ਲੜਾਈਆਂ ਲੜਨੀਆਂ ਪੈਣੀਆਂ ਨੇ, ਲੋਕੋ ਸੰਭਲ ਲਓ, ਸੰਭਲ ਲਓ।
ਜੀ।
ਨਸਲਾਂ ਦੀਆਂ ਲੜਾਈਆਂ, ਜਦੋਂ ਉਹ ਨਸਲ ਦੀ ਗੱਲ ਕਰਦਾ ਸੀ ਉਦੋਂ ਕਹਿ ਦਿੰਦੇ ਸੀ ਕਿਹੜੀਆਂ ਨਸਲਾਂ, ਅੱਜ ਉਹੀ ਨਸਲਾਂ ਦੀ ਭਾਰੀ ਪੈ ਗਈ, ਖੜ ਗਏ ਉੱਥੇ ਆ ਕੇ।
ਆ ਉਹ ਉੱਥੇ ਉੱਥੇ ਆ ਖੜ ਕੇ ਅੱਜ ਹਨਾ।
ਭਾਈ ਸਿੱਧੂ ਦੀ ਇੱਕ ਇੱਕ ਗੱਲ ਸੱਚ ਹੋ ਰਹੀ ਆ ਹੁਣ, ਹੈਨਾ?
ਹੂੰ
ਇਹ ਕੱਲਾ ਕਾਲੇ ਪਾਣੀ ਦਾ ਜਿਹੜਾ ਮਸਲਾ ਨਾ, ਇਹ ਕੱਲਾ ਸਤਲੁਜ ਦਾ ਨਹੀਂ ਹੈਗਾ। ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਅਹ, ਫੈਕਟਰੀਆਂ ਦਾ ਥੱਲੇ ਬੋਰ ਕਰਕੇ ਉੱਥੇ ਵੀ ਪਾਣੀ ਸੁੱਟਿਆ ਜਾ ਰਿਹਾ, ਉੱਥੋਂ ਦੇ ਪਾਣੀ ਵੀ ਖਰਾਬ ਹੋ ਰਹੇ ਨੇ।
ਹੂੰ
ਹਾਂ, ਮਤਲਬ ਕਿ ਐਦਾਂ ਦਾ ਜਾਲ ਬੁਣਿਆ ਗਿਆ ਇਹ ਸਾਰੇ ਪਾਣੀ ਦਾ ਕਿ ਪੂਰਾ ਥੱਲੋਂ ਪਾਣੀ ਹੀ ਖਰਾਬ ਕਰਤਾ। ਸਾਡੇ ਪਿੰਡ 'ਚ ਸਮੈਲ ਆਉਣ ਲੱਗ ਗਈ ਆ ਅੰਬੜਾ ਤੋਂ ਹੀ, ਤੇ ਆ ਬੀਬੀ ਵੀ ਅੰਬੜਾ ਤੋਂ।
ਕਿਹੜਾ ਪਿੰਡ ਹੈ ਤੁਹਾਡਾ? ਅੰਬੜਾ ਤਾਂ ਬੜਾ ਬੁਰਾ ਹਾਲ ਆ।
ਮੈਂ ਕਹਿੰਦੀ ਉੱਥੇ ਸਮੈਲ ਆਉਣ ਲੱਗ ਗਈ, ਟੀਬੀ ਦੇ ਮਰੀਜ਼ ਤਾਂ ਸਟਾਰਟ ਹੋ ਗਏ ਨੇ ਹੁਣੇ।
ਹੂੰ
ਠੀਕ ਆ, ਟੀਬੀ ਫੈਲਣੀ ਸ਼ੁਰੂ ਹੋ ਰਹੀ ਆ। ਦੱਸੋ, ਨਾ ਤਾਂ ਸ਼ਕਲਾਂ ਰਹੀਆਂ। ਸ਼ਕਲਾਂ ਦਾ ਮਤਲਬ ਆ ਕਿ ਸਿੱਖ ਚਿਹਰੇ ਨਹੀਂ ਮਿਲਦੇ ਆਪਾਂ ਨੂੰ, ਹੈਨਾ, ਮੋਨੇ ਹੋਈ ਜਾਂਦੇ ਆ। ਨਾ ਅਕਲਾਂ ਰਹੀ, ਹਾਂ ਬਿਲਕੁਲ, ਵੀ ਨਾ ਅਕਲਾਂ ਰਹੀਆਂ ਵੀ ਅਸੀਂ ਇਸ ਚੀਜ਼ ਲਈ ਲੜ ਸਕੀਏ। ਹੁਣ ਨਸਲਾਂ ਵੀ ਖਤਮ ਹੋਣਗੀਆਂ। ਥੋੜਾ ਥੋੜਾ ਇਹ ਜ਼ਹਿਰ ਨਾ, ਕਹਿੰਦੇ ਨੇ ਕਣ ਕਣ ਦੇ ਵਿੱਚ ਪੈ ਰਿਹਾ, ਅਕਲਾਂ 'ਚ, ਸ਼ਕਲਾਂ 'ਚ, ਨਸਲਾਂ 'ਚ, ਤਾਂ ਕਿ ਇਹ ਸਾਰੀਆਂ ਪੰਜਾਬ ਹੀ ਖਤਮ ਹੋ ਜਾਵੇ। ਇਹਦੇ ਨਾਲ ਸਾਨੂੰ ਆਪਣਾ ਧਰਮ ਵੀ ਬਚਾਉਣਾ ਪਊਗਾ, ਠੀਕ ਆ, ਪਾਣੀ ਵੀ ਬਚਾਉਣਾ ਪਊ, ਹਵਾ ਵੀ ਵੀ ਆਪਣੇ ਘਰ ਵੀ ਬਚਾਉਣੇ ਪੈਣਗੇ। ਇਹ ਸਾਰਾ ਕੁਝ ਹੀ ਬਚਾਉਣਾ ਪਊਗਾ। ਪਹਿਲਾਂ ਤਾਂ ਦੁੱਧ ਵੀ ਦੇਖੋ ਟੀਕੇ ਵਾਲੇ, ਦੁੱਧਾਂ 'ਚ ਵੀ ਰੇਹਾਂ ਸਪਰੇਹਾਂ ਆ ਰਹੀਆਂ ਨੇ। ਹੁਣ ਪਾਣੀ 'ਚ ਵੀ ਆ ਗਿਆ, ਘਰ ਘਰ ਚਿੱਟਾ ਵੜ ਗਿਆ, ਤੇ ਰਹਿਣਾ ਕੀ ਆ? ਕੱਖ ਨਹੀਂ ਰਹਿਣਾ। ਵੱਧ ਤੋਂ ਵੱਧ ਦਸ ਸਾਲ ਦੇ ਵਿੱਚ ਵਿੱਚ ਇਦੋਂ ਇਦੋਂ ਜ਼ਿਆਦਾ ਬੁਰਾ ਹਾਲ ਹੋ ਜਾਣਾ, ਦਸ ਸਾਲ ਹੋਣੇ ਵੀ ਨਹੀਂ। ਠੀਕ ਆ। ਮੇਰਾ ਬੇਟਾ ਆਇਆ ਐਮਪੀ ਤੋਂ, ਸਟੇਸ਼ਨ ਉਤਰਿਆ, ਉਹਨੂੰ ਮੈਂ ਲੈ ਕੇ ਗਈ। ਉਹ ਆਇਆ ਦੋ ਤਿੰਨ ਸਾਲ ਬਾਅਦ ਤੇ ਉਹਨੇ ਮੈਨੂੰ ਕਿਹਾ ਕਿ ਮੰਮੀ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਪੰਜਾਬ 'ਚ ਆਇਆ ਜਾਂ ਮੈਂ ਕਿਸੇ ਬਿਹਾਰ 'ਚ ਆ ਗਿਆ ਜਾਂ ਮੈਂ ਦਿੱਲੀ 'ਚ ਆ ਗਿਆ। ਸਾਨੂੰ ਹੰਬੜਾ ਤੱਕ ਜਾਂਦਿਆਂ ਨੂੰ ਸਿਰਫ ਪੰਜ ਪੱਗਾਂ ਵਾਲੇ ਮਿਲੇ। ਅਸੀਂ ਬੜਾ ਧਿਆਨ ਰੱਖਿਆ ਵੀ ਸਾਨੂੰ ਪੱਗ ਬੰਨੇ ਕਿੰਨੇ ਬੰਦੇ ਮਿਲੇ, ਸਿਰਫ ਪੰਜ ਜਾਣੇ, ਸਟੇਸ਼ਨ ਤੋਂ ਲੈ ਕੇ ਹੰਬੜਾ ਪਿੰਡ ਤੱਕ।
ਇੰਨਾ ਬੁਰਾ ਹਾਲ ਆ।
ਇੰਨਾ ਬੁਰਾ ਹਾਲ ਹੋ ਗਿਆ। ਇਹ ਚੀਜ਼ ਨੂੰ ਵੀਰੋ ਸਾਂਭ ਲਓ। ਬੱਚਿਆਂ ਨੂੰ ਵੀ ਕਹਿੰਦੇ ਆ ਵੀ ਆਪਣੀ ਵਿਰਾਸਤ ਸਾਂਭ ਲਓ। ਬਹੁਤ ਸ਼ਹੀਦੀਆਂ ਨਾਲ ਇਹ ਸਰਦਾਰੀਆਂ ਮਿਲੀਆਂ ਨੇ, ਇਹਨਾਂ ਨੂੰ ਸਾਂਭ ਲਓ, ਆਪਣਾ ਪੰਜਾਬ ਸਾਂਭ ਲਓ। ਹਾਂਜੀ, thank you.